ਦੇ ਮੰਤਰੀਆਂ ਦਾ ਵਿਰੋਧ ਕੀਤਾ ਗਿਆ। Tarunpreet Saundh, Laljit Bhullar ਪਹੁੰਚੇ ਸਨ Faridkot. ਪੁਲਿਸ ਦੀ ਕਿਸਾਨਾਂ ਦੇ ਨਾਲ ਹੋਈ ਧੱਕਾ ਮੁੱਕੀ, ਜਿੱਥੇ ਕਿ ਯੁੱਧ ਨਸ਼ੇ ਵਿਰੁੱਧ ਸਮਾਗਮ ਦੇ ਵਿੱਚ ਪਹੁੰਚੇ ਸਨ ਮੰਤਰੀ। Speaker Kultar Sandhwan ਵੀ ਪਹੁੰਚੇ ਸਨ। ਕਿਸਾਨਾਂ ਨੂੰ ਜ਼ਬਰਨ ਚੁੱਕ ਕੇ ਲੈ ਕੇ ਗਈ ਪੁਲਿਸ। ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਏ ਜਾਣ ਤੋਂ ਬਾਅਦ ਡੱਲੇਵਾਲ Faridkot ਪਹੁੰਚੇ।
ਪ੍ਰੋਗਰਾਮ ਸੀਗਾ ਕਿ ਇੱਕ ਡਿਪਟੀ ਕਮਿਸ਼ਨਰ ਨੇ ਮੰਗ ਪੱਤਰ ਦੇਣਾ ਧਰਨੇ ਦੇ ਕੇ। ਦੂਸਰਾ ਇਹ ਹੈ, ਉਹ ਚੱਲ ਹੀ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਇਹਨਾਂ ਦੇ ਮਿਨਿਸਟਰ, ਇਹਨਾਂ ਦੇ ਐਮਐਲਏ ਸਾਹਿਬਾਨ ਜਾਂਦੇ ਨੇ, ਉੱਥੇ ਲੋਕਾਂ ਨੇ ਇਹਨਾਂ ਦੇ ਸਵਾਲ ਕਰਦੇ ਆ। ਉਹ ਸਾਡੇ ਤੋਂ ਬਗੈਰ ਹੀ ਇਹ ਸਵਾਲ ਜਵਾਬ ਅਸੀਂ ਨਾ ਵੀ ਕਹੀਏ ਤਾਂ ਵੀ ਲੋਕ ਕਰ ਰਹੇ ਨੇ। ਵੱਡੀ ਪੱਧਰ ਤੇ ਸਵਾਲ ਜਵਾਬ ਹੁੰਦੇ। ਹੁਣ ਸਵਾਲ ਗੱਲ ਇਹ ਆ ਕਿ ਜਿਹੜੇ ਮਿਨਿਸਟਰ ਦੀ ਇੰਨੀ ਹਿੰਮਤ ਨਹੀਂ ਪੈ ਰਹੀ ਕਿ ਉਹ ਲੋਕਾਂ ਦੇ ਸਵਾਲਾਂ ਦਾ ਜਵਾਬ ਦੇ ਸਕਣ। ਲੋਕਾਂ ਦਾ ਸਵਾਲ ਬੜਾ ਸਪਸ਼ਟ ਹੈ ਕਿ ਬਈ ਤੁਸੀਂ ਸਾਨੂੰ ਆਪ ਮੀਟਿੰਗ ਤੇ ਸੱਦਿਆ, ਮੀਟਿੰਗ ਤੇ ਸੱਦ ਕੇ ਫਿਰ ਤੁਸੀਂ ਲੋਕਾਂ ਨੂੰ, ਆਗੂਆਂ ਨੂੰ ਗ੍ਰਿਫਤਾਰ ਕੀਤਾ, ਮੋਰਚਾ ਆਗੂ ਰਹਿਤ ਕਰਕੇ ਮੋਰਚਾ ਖਿੰਡਾਇਆ। ਕੱਲਾ ਇੱਥੇ ਤੱਕ ਨਹੀਂ, ਲੋਕਾਂ ਦਾ ਸਮਾਨ ਚੋਰੀ ਕਰਾਇਆ, ਟਰਾਲੀਆਂ ਇਹਨਾਂ ਦੇ ਐਮਐਲਏ ਦੇ ਖਾਸਮ ਖਾਸ ਬੰਦਿਆਂ ਦੇ ਕੋਲੋਂ ਟਰਾਲੀਆਂ ਫੜੀਆਂ ਗਈਆਂ, ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ ਟਰਾਲੀ ਫੜੀ ਗਈ। ਤਾਂ ਉਹ ਸਾਰੇ ਦਾ ਸਾਰਾ ਸਮਾਨ ਫਿਰ ਕਿਉਂ ਨਾ ਕਿਹਾ ਮੰਨਿਆ ਜਾਵੇ ਕਿ ਸਾਰੇ ਦਾ ਸਾਰਾ ਪੁਲਿਸ ਦੇ ਕੋਲੇ ਹੈ? ਤੋ ਉਹ ਸਵਾਲ ਹੈ ਜਿਹੜੇ ਲੋਕਾਂ ਦੇ ਅੰਦਰ ਪਏ ਆ, ਉਹ ਲੋਕ ਸਵਾਲ ਕਰਦੇ ਨੇ।
ਅੱਜ ਹੀ ਸਵਾਲ ਕਰਨ ਵਾਸਤੇ।
ਹਾਂ, ਇਹ ਤਾਂ ਕੁਦਰਤੀ ਹੈ, ਇੱਥੇ ਧਰਨੇ ਦਾ ਪ੍ਰੋਗਰਾਮ ਸੀ, ਇੱਥੇ ਹੀ ਮਤਲਬ ਉਹਨਾਂ ਦੇ ਮਿਨਿਸਟਰ ਦਾ ਪ੍ਰੋਗਰਾਮ ਬਣਿਆ Laljit Bhullar ਦਾ। ਤਾਂ ਸੁਭਾਵਿਕ ਹੈ ਕਿ ਲੋਕ ਜਿੱਥੇ ਬੈਠੇ ਨੇ ਇਕੱਠੇ ਹੁੰਦੇ, ਜੇ ਤਾਂ ਇਹ ਤਾਂ ਊਂ ਪਤਾ ਲੱਗ ਜੇ ਲੋਕਾਂ ਨੂੰ ਵੀ ਉਹ ਆ ਰਹੇ ਨੇ ਤਾਂ ਵੀ ਲੋਕ ਇਕੱਠੇ ਹੁੰਦੇ ਆ। ਇੱਥੇ ਤਾਂ ਕੁਦਰਤੀ ਇਕੱਠੇ ਹੋਏ ਹੋਏ ਸੀ ਬੰਦੇ, ਬੰਦੇ ਇਹਦੇ ਚੋਂ ਗਏ। ਲੇਕਿਨ ਮੈਂ ਬੁਰੀ ਗੱਲ ਇਹ ਕਹੂੰਗਾ ਸਰਕਾਰ ਦੀ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਇੱਕ ਰਿਸਪੌਂਸਿਬਿਲਟੀ ਬਣਦੀ ਹੁੰਦੀ ਹੈ ਅਜਿਹੇ ਹਾਲਾਤਾਂ 'ਚ ਕਿ ਜਾਂ ਤਾਂ ਉਹਨੂੰ ਬਾਹਰ ਕੱਢ ਕੇ ਗੱਲਬਾਤ ਕਰਾਉਣ, ਉਹਨੂੰ ਗੱਲਬਾਤ ਨਹੀਂ ਕਰਵਾਉਣੀ। ਅੱਜ ਦੀ ਜਿਹੜਾ ਇੱਥੇ ਆ ਕੇ ਉਹਨਾਂ ਨੇ ਆਪਦੀ ਕਾਰਵਾਈ ਪਾਈ ਹੈ, ਜੋ ਆਏ ਨੇ ਮੰਤਰੀ ਸਾਹਿਬ, ਤਾਂ ਇਹ ਪੁਲਿਸ ਦੀ ਕਸਟਡੀ 'ਚ ਕਹਿ ਕੇ ਜਾਂ ਮਤਲਬ ਪੁਲਿਸ ਦੀ ਵਾੜ ਆਪਦੇ ਦੁਆਲੇ ਕਰਕੇ ਫੇਰ ਉਹ ਆਪਦਾ ਕਾਰਵਾਈ ਪਾਉਣ ਲੱਗੇ ਨੇ, ਫਿਰ ਉਹ ਆਪਦਾ ਕੰਮ ਕਰਨ ਲੱਗੇ ਨੇ। ਤਾਂ ਕੀ ਇਹਨੂੰ ਡਰਪੋਕਪੁਣਾ ਨਹੀਂ ਕਵਾਂਗੇ? ਲੋਕਾਂ ਦੇ ਸਵਾਲਾਂ ਤੋਂ ਭੱਜੇ ਵੀ ਨਹੀਂ ਕਵਾਂਗੇ? ਸੋ ਇਹ ਲੋਕਾਂ ਦੇ ਸਵਾਲਾਂ ਤੋਂ ਭਗੌੜੇ ਹੋ ਚੁੱਕੇ ਨੇ। ਪਰ
ਕਿੰਨੇ ਕਿਸਾਨ ਇਹੋ ਜਿਹੇ ਆ ਜਿਹੜੇ ਅੱਜ ਅਰੈਸਟ ਕੀਤੇ ਗਏ?
ਇਹਦੀ ਜੋ ਮੈਨੂੰ ਰਿਪੋਰਟ ਮਿਲੀ ਹੈ, ਕੁਛ ਆਗੂ ਤਾਂ ਸਾਡੇ 20-25 ਤਾਂ ਇੱਥੇ ਲੈ ਕੇ ਗਏ ਸੀਗੇ ਪੁਲਿਸ ਲਾਈਨ, ਇੱਕ ਬੱਸ ਭਰ ਕੇ ਲੈ ਕੇ ਗਏ, ਮੈਨੂੰ ਪਤਾ ਲੱਗਿਆ ਹੈ ਸਾਦਿਕ। ਕੁਛ ਇੱਥੋਂ ਵਾਲੇ ਆਗੂ ਆ ਸਾਰੇ ਸਾਰੇ ਮਤਲਬ ਗ੍ਰਿਫਤਾਰ ਪਤਾ ਨਹੀਂ ਕਿੰਨੇ ਕੀਤੇ ਨੇ, ਹੌਲੀ ਹੌਲੀ ਸਾਰਿਆਂ ਦੀ।